Hello everyone, welcome back to my channel. ਤੁਹਾਡਾ ਸਾਰਿਆਂ ਦਾ ਇੱਕ ਨਵੀਂ ਰੈਸਪੀ ਦੇ ਵਿੱਚ ਸਵਾਗਤ ਹੈ। ਤਾਂ ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਬਿਲਕੁਲ restaurant style red sauce pasta. ਅੱਜ ਆਪਾਂ ਜਿਹੜਾ ਪਾਸਤਾ ਬਣਾਵਾਂਗੇ ਘਰੇ, ਇਸ ਦੇ ਵਿੱਚ ਮੈਂ ਕੁਝ ਵੀ ਬਾਜ਼ਾਰ ਦਾ ਯੂਜ਼ ਨਹੀਂ ਕਰਦੀ, ਸਿੰਪਲ ਹੋਮਮੇਡ ਸੌਸ ਦੇ ਨਾਲ ਬਣਾਵਾਂਗੇ। ਸਿੰਪਲ ਇੰਗਰੀਡੀਐਂਟਸ ਜੋ ਆਪਾਂ ਕੋਲ ਈਜ਼ੀਲੀ ਅਵੇਲੇਬਲ ਹੈ ਘਰ 'ਚ, ਉਹ ਯੂਜ਼ ਕਰਕੇ ਮੈਂ ਬਣਾਉਂਗੀ। ਤੇ ਅੱਜ ਮੈਂ ਤੁਹਾਡੇ ਨਾਲ ਇਸ ਦੇ ਵਿੱਚ ਇੱਕ ਸੀਕ੍ਰੇਟ ਟ੍ਰਿਕ ਯੂਜ਼ ਕਰੂੰਗੀ, ਜਿਹੜੇ ਕਿ ਰੈਸਟੋਰੈਂਟ ਦੇ ਵਿੱਚ ਯੂਜ਼ ਕੀਤੀ ਜਾਂਦੀ ਹੈ ਇਸ ਨੂੰ ਐਕਸਟਰਾ ਕਰੀਮੀ ਬਣਾਉਣ ਲਈ ਆਪਣੇ ਪਾਸਤਾ ਨੂੰ। ਤੇ ਦੇਖੋ, ਇਹ ਪਾਸਤਾ ਬਿਲਕੁਲ ਰੈਸਟੋਰੈਂਟ ਵਰਗਾ ਬਣਿਆ ਨਾ। ਤੇ ਇਸ ਦੇ ਵਿੱਚ ਮੈਂ ਕੁਝ ਵੀ ਬਾਜ਼ਾਰ ਦਾ ਯੂਜ਼ ਨਹੀਂ ਕੀਤਾ, ਸਿੰਪਲ ਘਰ ਸਿੰਪਲ ਇੰਗਰੀਡੀਐਂਟਸ ਨੂੰ ਯੂਜ਼ ਕਰਕੇ ਬਣਾਇਆ ਤੇ ਇਸ ਨੂੰ ਹੈਲਥੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਇਹ ਪਾਸਤਾ ਮੈਦੇ ਦਾ ਨਹੀਂ ਹੈਗਾ, ਸੂਜੀ ਦਾ। ਤਾਂ ਚਲੋ ਜੀ, ਆਪਾਂ ਆਪਣੀ ਵੀਡੀਓ ਬਣਾਉਣਾ ਸਟਾਰਟ ਕਰਦੇ ਹਾਂ। ਰੈੱਡ ਸੌਸ ਪਾਸਤਾ ਬਣਾਉਣ ਲਈ ਸਭ ਤੋਂ ਪਹਿਲਾਂ ਇੱਥੇ ਮੈਂ ਲਿੱਤਾ ਪਾਸਤਾ, ਇਹ ਸੂਜੀ ਦਾ ਪਾਸਤਾ ਹੈ। ਤੇ ਇੱਧਰ ਮੈਂ ਪਾਣੀ ਨੂੰ ਬਿਲਕੁਲ ਬੋਇਲ ਕਰ ਲਿਆ, ਇਸ ਦੇ ਵਿੱਚ ਪਾਇਆ ਨਮਕ ਤੇ ਥੋੜਾ ਜਿਹਾ ਕੁਕਿੰਗ ਆਇਲ। ਹੁਣ ਆਪਾਂ ਕੀ ਕਰਾਂਗੇ, ਆਪਣਾ ਪਾਸਤੇ ਨੂੰ ਬੋਇਲ ਕਰ ਲੈਣਾ। ਆਪਣਾ ਫਸਟ ਸਟੈਪ ਇਹੀ ਹੋਏਗਾ, ਆਪਾਂ ਪਾਸਤਾ ਨੂੰ ਚੰਗੀ ਤਰ੍ਹਾਂ ਬੋਇਲ ਕਰ ਲੈਣਾ। ਮੀਨਸ ਪਹਿਲਾਂ ਨਾ ਪਾਣੀ ਨੂੰ ਚੰਗੀ ਤਰ੍ਹਾਂ ਬੋਇਲ ਕਰ ਲੈਣਾ, ਮੀਨਸ ਇਸ ਨੂੰ ਠੰਡੇ ਪਾਣੀ ਦੇ ਵਿੱਚ ਪਾ ਕੇ ਆਪਾਂ ਬਾਅਦ ਚ ਬੋਇਲ ਨਹੀਂ ਕਰਨਾ, ਪਹਿਲਾਂ ਪਾਣੀ ਬੋਇਲ ਹੋਣਾ ਚਾਹੀਦਾ ਆਪਣਾ, ਗਰਮ ਹੋਣਾ ਚਾਹੀਦਾ ਚੰਗਾ। ਆਪਾਂ ਇਹਨੂੰ ਲਗਭਗ 8-9 ਮਿੰਟ ਲੱਗ ਜਾਣਗੇ ਬੋਇਲ ਹੋਣ ਨੂੰ। ਇਹਨੂੰ ਆਪਾਂ ਬੋਇਲ ਹੋਣ ਦਿੰਦੇ ਹਾਂ, ਉਨਾ ਟਾਈਮ ਆਪਾਂ ਆਪਣੀ ਹੋਰ ਤਿਆਰੀ ਕਰਦੇ ਹਾਂ। ਅੱਜ ਆਪਾਂ ਜਿਹੜੀ ਰੈੱਡ ਸੌਸ ਪਾਸਤਾ ਲਈ ਸੌਸ ਬਣਾਵਾਂਗੇ, ਉਹ ਵੀ ਘਰੇ ਬਣਾਵਾਂਗੇ, ਬਹੁਤ ਸਿੰਪਲ ਇੰਗਰੀਡੀਐਂਟਸ ਦੇ ਨਾਲ, ਜਿਹੜੀਆਂ ਘਰ ਦੇ ਵਿੱਚ ਈਜ਼ੀਲੀ ਅਵੇਲੇਬਲ ਨੇ। ਦੇਖੋ, ਇੱਥੇ ਮੈਂ ਸੌਸ ਬਣਾਉਣ ਲਈ ਕੀ ਕੀਤਾ, ਤਿੰਨ ਮੀਡੀਅਮ ਸਾਈਜ਼ ਦੇ ਟਮਾਟਰ ਲਿੱਤੇ ਹੈ ਤੇ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਹੈ ਤੇ 4-5 ਪੀਸ ਗਾਰਲਿਕ ਦੇ। ਇਹਨਾਂ ਨੂੰ ਮੈਂ ਸਿੰਪਲ ਬੋਇਲ ਕਰਕੇ ਠੰਡਾ ਕੀਤਾ ਹੋਇਆ ਹੈ। ਤੇ ਆਹ ਹੈਗੀ ਆਪਣੀ ਸਾਬਤ ਕਸ਼ਮੀਰੀ ਮਿਰਚ ਹੁੰਦੀ ਹੈ ਨਾ ਰੈੱਡ, ਇਹਨਾਂ ਨੂੰ ਮੈਂ ਗਰਮ ਪਾਣੀ ਦੇ ਵਿੱਚ ਪਹਿਲਾਂ 10 ਮਿੰਟ ਪਹਿਲਾਂ ਭਿਉਂ ਕੇ ਰੱਖਿਆ। ਹੁਣ ਆਪਾਂ ਕੀ ਕਰਨਾ, ਇਹ ਟਮਾਟਰਾਂ ਦਾ ਛਿਲਕਾ ਉਤਾਰ ਦੇਣਾ। ਛਿਲਕਾ ਉਤਾਰ ਕੇ ਆਪਾਂ ਇਹ ਸਭ ਚੀਜ਼ਾਂ ਨੂੰ, ਮਿਰਚਾਂ, ਟਮਾਟਰ, ਪਿਆਜ਼ ਤੇ ਗਾਰਲਿਕ ਨੂੰ ਪੀਸਾਂਗੇ, ਇਹਨਾਂ ਦਾ ਇੱਕ ਫਾਈਨ ਪੇਸਟ ਤਿਆਰ ਕਰਾਂਗੇ। ਇਹ ਸਾਰੇ ਇੰਗਰੀਡੀਐਂਟਸ ਮੈਂ ਇੱਕ ਜਾਰ ਦੇ ਵਿੱਚ ਪਾ ਲਿੱਤੇ ਹੈ ਤੇ ਹੁਣ ਇਹਦੇ ਵਿੱਚ ਮੈਂ ਪਾ ਦੂੰਗੀ 1 ਤੋਂ 2 ਪੀਸ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਦਾ ਪਾ ਦਾਂਗੇ, ਜ਼ਰੂਰ ਪਾਇਓ, ਬਹੁਤ ਵਧੀਆ ਟੇਸਟ ਆਏਗਾ। ਤੇ ਇਹਨੂੰ ਆਪਾਂ 1-2 ਚਮਚਾ ਪਾਣੀ ਦਾ ਪਾ ਕੇ ਪੀਸ ਲਾਂਗੇ। ਇਹ ਮੈਂ ਇਸਦਾ ਬਿਲਕੁਲ ਫਾਈਨ ਪੇਸਟ ਤਿਆਰ ਕਰ ਲਿਆ। ਦੇਖੋ ਕਿੰਨਾ ਵਧੀਆ ਕਲਰ ਆਇਆ, ਕੁਛ ਵੀ ਆਰਟੀਫਿਸ਼ੀਅਲ ਚੀਜ਼ ਨਹੀਂ ਪਾਈ, ਸਿੰਪਲ ਜਿਹੜੀ ਆਪਣੇ ਘਰ ਦੇ ਵਿੱਚ ਇੰਗਰੀਡੀਐਂਟਸ ਹੈ ਉਹਨਾਂ ਨਾਲ ਹੀ ਬਹੁਤ ਪਿਆਰਾ ਕਲਰ ਆ ਗਿਆ। ਮਿਰਚਾਂ ਦੇ ਨਾਲ ਹੀ ਇਸਦਾ ਇਹ ਕਲਰ ਆ ਜਾਏਗਾ, ਆਪਾਂ ਨੂੰ ਕੋਈ ਐਕਸਟਰਾ ਕਲਰ ਐਡ ਕਰਨ ਦੀ ਲੋੜ ਨਹੀਂ ਹੈਗੀ। ਹੁਣ ਆਪਾਂ ਕੀ ਕਰਨਾ ਹੈ, ਇੱਥੇ ਮੈਂ ਵੈਜੀਟੇਬਲਸ ਲਈਆਂ, ਜਿਹੜੇ ਵੀ ਆਪਾਂ ਕੋਲ ਈਜ਼ੀਲੀ ਅਵੇਲੇਬਲ ਹੈਗੀਆਂ ਤੁਸੀਂ ਉਹ ਲੈ ਲਓ। ਮੇਰੇ ਕੋਲ ਮੈਂ ਸ਼ਿਮਲਾ ਮਿਰਚ ਲਈ ਹੈ, ਪਿਆਜ਼ ਲਿੱਤੀ ਹੈ ਤੇ ਸਵੀਟ ਕੋਰਨਸ ਲਿੱਤੀ ਹੈ। ਹੋਰ ਵੀ ਜੇ ਤੁਸੀਂ ਜਿਹੜੀ ਵੈਜੀਟੇਬਲਸ ਪਸੰਦ ਕਰਦੇ ਹੋ ਲੈ ਸਕਦੇ ਹੋ, ਮੈਂ ਫਿਲਹਾਲ ਇਹੀ ਲਿੱਤੀ ਹੈ।
ਮੈਂ ਇੱਥੇ ਇੱਕ ਪੈਨ ਲਿੱਤਾ, ਪੈਨ ਦੇ ਵਿੱਚ ਮੈਂ ਕੁਕਿੰਗ ਆਇਲ ਪਲੱਸ ਬਟਰ ਪਾਇਆ। ਹੁਣ ਆਪਾਂ ਕੀ ਕਰਾਂਗੇ, ਆਪਣੀ ਵੈਜੀਟੇਬਲਸ ਨੂੰ ਸੋਟੇ ਕਰਾਂਗੇ। ਇਸ ਦੇ ਵਿੱਚ ਮੈਂ ਪਾ ਦੂੰਗੀ ਰਫਲੀ ਚੌਪ ਕੀਤਾ ਹੋਇਆ ਪਿਆਜ਼ ਤੇ ਇਹਨੂੰ ਆਪਾਂ ਥੋੜਾ ਜਿਹਾ ਸੋਟੇ ਕਰ ਲਾਂਗੇ। ਅੱਜ ਮੈਂ ਤੁਹਾਨੂੰ ਇੱਕ ਸੀਕ੍ਰੇਟ ਟਿਪ ਦੱਸੂੰਗੀ ਜਿਹਦੇ ਨਾਲ ਕਿ ਆਪਣਾ ਜਿਹੜਾ ਪਾਸਤਾ ਹੈ ਬਿਲਕੁਲ ਰੈਸਟੋਰੈਂਟ ਵਰਗਾ ਬਣੇਗਾ। ਬਹੁਤ ਸਿੰਪਲ ਜਿਹੀ ਟਿਪ ਹੈ, ਪਰ ਉਹਦੇ ਨਾਲ ਟੇਸਟ 'ਚ ਬਹੁਤ ਫਰਕ ਆ ਜਾਏਗਾ। ਪਿਆਜ਼ ਨੂੰ 1 ਮਿੰਟ ਲਈ ਸੋਟੇ ਹੀ ਕਰਨਾ ਆਪਾਂ, ਜ਼ਿਆਦਾ ਨਹੀਂ ਭੁੰਨਣੇ। ਹੁਣ ਆਪਾਂ ਕੀ ਕਰਾਂਗੇ, ਇਸ ਦੇ ਵਿੱਚ ਪਾ ਦਾਂਗੇ ਸ਼ਿਮਲਾ ਮਿਰਚ ਤੇ ਨਾਲ ਹੀ ਮੈਂ ਇਸ ਦੇ ਵਿੱਚ ਪਾ ਦੂੰਗੀ ਇਹ ਮੇਰੇ ਕੋਲ ਬੋਇਲ ਕੀਤੇ ਹੋਏ ਕੌਰਨਸ ਹੈ, ਇਹ ਪਾ ਲਾਂਗੇ ਆਪਾਂ ਤੇ ਇਹਨਾਂ ਨੂੰ ਵੀ ਪਿਆਜ਼ਾਂ ਦੇ ਨਾਲ ਹੀ ਥੋੜੇ ਟਾਈਮ ਲਈ ਸੋਟੇ ਕਰ ਲਾਂਗੇ। ਇਹਨਾਂ ਨੂੰ ਆਪਾਂ ਉਨਾ ਟਾਈਮ ਲਈ ਸੋਟੇ ਕਰਨਾ ਜਿੰਨਾ ਟਾਈਮ ਕਿ ਸਬਜ਼ੀਆਂ ਦਾ ਕੱਚਾਪਨ ਦੂਰ ਨਹੀਂ ਹੋ ਜਾਂਦਾ, ਬਸ ਉਸ ਤੋਂ ਜ਼ਿਆਦਾ ਨਹੀਂ ਕਰਨਾ, ਮੀਨਸ ਜ਼ਿਆਦਾ ਨਹੀਂ ਪਕਾਉਣੀਆਂ ਆਪਾਂ, ਸਿਰਫ ਇਹਨਾਂ ਦਾ ਕੱਚਾਪਨ ਦੂਰ ਕਰਨਾ। ਇਸ ਦੇ ਵਿੱਚ ਆਪਾਂ ਥੋੜਾ ਜਿਹਾ ਨਮਕ ਵੀ ਐਡ ਕਰ ਦਾਂਗੇ ਤਾਂ ਕਿ ਜੋ ਸਬਜ਼ੀਆਂ ਜਲਦੀ ਪੱਕ ਜਾਣ ਆਪਣੀਆਂ। ਸਾਲਟ ਤੁਸੀਂ ਆਪਣੇ ਟੇਸਟ ਅਕੋਰਡਿੰਗ ਐਡ ਕਰ ਸਕਦੇ ਹੋ, ਬਟ ਥੋੜਾ ਹੀ ਕਰਨਾ ਕਿਉਂਕਿ ਆਪਾਂ ਪਹਿਲਾਂ ਜਦੋਂ ਪਾਸਤਾ ਨੂੰ ਬੋਇਲ ਕੀਤਾ ਉਸ ਟਾਈਮ ਵੀ ਨਮਕ ਐਡ ਕੀਤਾ। ਇੱਧਰ ਆਪਣਾ ਪਾਸਤਾ ਵੀ ਹੈ ਨਾ ਜੋ ਬੋਇਲ ਹੋ ਚੁੱਕਿਆ, ਮੀਨਸ ਇਹ 80% ਪੱਕ ਚੁੱਕਿਆ। ਤੁਸੀਂ ਐਵੇਂ ਚੈੱਕ ਕਰ ਸਕਦੇ ਹੋ। ਦੇਖੋ, ਮੈਂ ਪਾਸਤਾ ਐਵੇਂ ਲਿੱਤਾ, ਇਸ ਨੂੰ ਕੱਟ ਕਰਕੇ ਦੇਖਿਆ, ਮੀਨਸ ਇਹ ਪੱਕ ਚੁੱਕਿਆ, ਬਸ ਥੋੜਾ ਜਿਹਾ ਕੱਚਾਪਨ ਹੈ ਇਸ 'ਚ, ਜੋ ਕਿ ਆਪਾਂ ਜਦੋਂ ਇਹਨੂੰ ਸੌਸ ਦੇ ਨਾਲ ਪਕਾਵਾਂਗੇ ਉਦੋਂ ਪੂਰਾ ਹੋ ਜਾਏਗਾ। ਹੁਣ ਇਹਦੇ ਲਈ ਇੱਕ ਜਿਹੜੀ ਸੀਕ੍ਰੇਟ ਟ੍ਰਿਕ ਆਪਾਂ ਯੂਜ਼ ਕਰਨੀ ਹੈ, ਜਿਹੜੀ ਰੈਸਟੋਰੈਂਟ ਦੇ ਵਿੱਚ ਯੂਜ਼ ਕੀਤੀ ਜਾਂਦੀ ਹੈ, ਉਹ ਹੈਗੀ ਜਿਹੜਾ ਇਹ ਪਾਣੀ ਹੈ ਨਾ, ਇਸ ਚੋਂ ਆਪਾਂ 3-4 ਚਮਚੇ ਪਾਣੀ ਦੇ ਕੱਢ ਲੈਣੇ ਨੇ, ਇਹ ਪਾਣੀ ਦੇ ਜਿਹਦੇ ਵਿੱਚ ਆਪਾਂ ਪਾਸਤਾ ਨੂੰ ਬੋਇਲ ਕੀਤਾ। ਮੈਂ ਅਰਾਊਂਡ 4 ਸਪੂਨ ਇਸ ਚੋਂ ਇਹ ਪਾਣੀ ਲੈ ਲਿਆ ਤੇ ਹੁਣ ਆਪਾਂ ਪਾਸਤਾ ਨੂੰ ਜਿਹੜਾ ਸਟ੍ਰੇਨ ਕਰ ਦਾਂਗੇ। ਇਹ ਆਪਣਾ ਪੱਕ ਚੁੱਕਿਆ। ਇਹ ਵੈਜੀਟੇਬਲਸ ਜਿਹੜੀਆਂ ਆਪਣੀਆਂ ਸੋਟੇ ਹੋ ਚੁੱਕੀਆਂ, ਮੀਨਸ ਇਹਨਾਂ ਦਾ ਕੱਚਾਪਨ ਦੂਰ ਹੋ ਚੁੱਕਿਆ, ਬਸ ਆਪਾਂ ਇੰਨੀਆਂ ਹੀ ਪਕਾਉਣੀਆਂ ਸੀ। ਹੁਣ ਆਪਾਂ ਇਸ ਦੇ ਵਿੱਚ ਪਾ ਦਾਂਗੇ ਪੀਜ਼ਾ ਸੀਜ਼ਨਿੰਗ। ਜੇ ਤੁਹਾਡੇ ਕੋਲ ਮਿਕਸ ਹਰਬਸ ਹੈਗੀਆਂ, ਤੁਸੀਂ ਉਹ ਵੀ ਪਾ ਸਕਦੇ ਹੋ। ਤੇ ਨਾਲ ਇਹਦੇ ਵਿੱਚ ਮੈਂ ਪਾ ਦੂੰਗੀ ਥੋੜੇ ਜਿਹੇ ਚਿੱਲੀ ਫਲੇਕਸ। ਆਪਸ਼ਨਲ ਹੈ ਚਿੱਲੀ ਫਲੇਕਸ, ਜੇ ਤੁਸੀਂ ਬੱਚਿਆਂ ਲਈ ਬਣਾ ਰਹੇ ਹੋ ਸਕਿਪ ਕਰ ਦਿਓ, ਨਹੀਂ ਫਿਰ ਜ਼ਿਆਦਾ ਸਪਾਈਸੀ ਹੋ ਜਾਂਦਾ। ਇਹਨੂੰ ਵੀ ਆਪਾਂ ਮਿਕਸ ਕਰ ਲਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਆਪਣੀ ਜਿਹੜੀ ਆਪਾਂ ਸੌਸ ਤਿਆਰ ਕਰੀ ਹੈ ਉਹ ਐਡ ਕਰ ਦਾਂਗੇ ਤੇ ਇਹਨੂੰ ਵੀ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ।
ਇਸ ਸਟੇਜ ਦੇ ਉੱਤੇ ਆਪਾਂ ਇਸ ਦੇ ਵਿੱਚ ਨਮਕ ਚੈੱਕ ਕਰ ਸਕਦੇ ਹਾਂ। ਜੇ ਤੁਹਾਨੂੰ ਲੱਗੇ ਨਮਕ ਘੱਟ, ਆਪਾਂ ਹੋਰ ਐਡ ਕਰ ਸਕਦੇ ਹਾਂ। ਮਿਕਸ ਕਰਨ ਤੋਂ ਬਾਅਦ ਆਪਾਂ ਇਸ ਸੌਸ ਨੂੰ ਢੱਕ ਕੇ 5 ਤੋਂ 8 ਮਿੰਟ ਲਈ ਪਕਾ ਲਾਂਗੇ। ਤੇ ਮੈਂ ਹੁਣ ਇਸ ਨੂੰ ਢੱਕ ਕੇ ਆਪਣੀ ਸੌਸ ਨੂੰ 5 ਤੋਂ 7 ਮਿੰਟ ਲਈ ਪਕਾ ਲਾਂਗੀ। ਵੈਸੇ ਤਾਂ ਆਪਣੇ ਸਾਰੇ ਇੰਗਰੀਡੀਐਂਟਸ ਨੂੰ ਮੈਂ ਬੋਇਲ ਕੀਤਾ ਹੋਇਆ ਸੀਗਾ, ਬਟ ਫਿਰ ਵੀ ਇਹ ਜੋ ਵੈਜੀਟੇਬਲਸ ਹੈ, ਉਹ ਸਭ ਦਾ ਫਲੇਵਰ ਜੋ ਹੈ ਇਸ ਸੌਸ ਦੇ ਵਿੱਚ ਚਲਿਆ ਜਾਏਗਾ, ਇਸ ਲਈ ਆਪਾਂ ਇਹਨੂੰ 5 ਮਿੰਟ ਲਈ ਢੱਕ ਕੇ ਪਕਾ ਲੈਣਾ। ਇਹ ਆਪਣੀ ਸੌਸ ਨੂੰ ਪੱਕਦੇ ਹੋਏ ਲਗਭਗ ਵੀ 5 ਤੋਂ 7 ਮਿੰਟ ਹੋ ਚੁੱਕੇ ਹੈ ਤੇ ਬਿਲਕੁਲ ਪੱਕ ਚੁੱਕੀ ਹੈ। ਇਸ ਦੇ ਵਿੱਚ ਜੋ ਵੀ ਐਕਸਟਰਾ ਮੋਇਸਚਰ ਸੀ, ਉਹ ਵੀ ਖਤਮ ਹੋ ਚੁੱਕਿਆ। ਹੁਣ ਇੱਥੇ ਜਾਂ ਤਾਂ ਤੁਸੀਂ ਪਾ ਸਕਦੇ ਹੋ ਕਸ਼ਮੀਰੀ ਲਾਲ ਮਿਰਚ, ਜਾਂ ਤੁਸੀਂ ਇਸ ਦੇ ਵਿੱਚ ਐਡ ਕਰ ਦਿਓ ਥੋੜ੍ਹੀ ਜਿਹੀ ਟੋਮੈਟੋ ਕੈਚਅਪ। ਮੈਂ ਇਸ ਦੇ ਵਿੱਚ ਟੋਮੈਟੋ ਕੈਚਅਪ ਐਡ ਕਰ ਦੂੰਗੀ, ਇਸ ਦੇ ਨਾਲ ਟੇਸਟ ਥੋੜ੍ਹਾ ਜਿਹਾ ਹੋਰ ਵਧੀਆ ਹੋ ਜਾਂਦਾ। ਮੈਂ ਇਸ ਦੇ ਵਿੱਚ ਅਰਾਊਂਡ 1 ਸਪੂਨ ਕੈਚਅਪ ਦਾ ਐਡ ਕੀਤਾ, ਸਿਰਫ 1 ਸਪੂਨ ਐਡ ਕੀਤਾ, ਜ਼ਿਆਦਾ ਨਹੀਂ ਕਰ ਰਹੀ ਕਿਉਂਕਿ ਪਹਿਲਾਂ ਹੀ ਟਮਾਟਰ ਜ਼ਿਆਦਾ ਪਾਏ ਹੋਏ ਆ। ਮਿਕਸ ਕਰਨ ਤੋਂ ਬਾਅਦ ਆਪਾਂ ਕੀ ਕਰਾਂਗੇ, ਜਿਹੜਾ ਆਪਾਂ ਪਾਸਤਾ ਬੋਇਲ ਕਰਦੇ ਹੋਏ ਪਾਣੀ ਕੱਢਿਆ ਸੀਗਾ ਨਾ, ਆਪਾਂ ਇਸ ਦੇ ਵਿੱਚ ਉਹ ਐਡ ਕਰ ਦਾਂਗੇ ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਦੇ ਨਾਲ ਕੀ ਹੋਏਗਾ ਨਾ, ਇਹ ਪਾਣੀ ਦੇ ਵਿੱਚ ਸਟਾਰਚ ਹੈ ਤੇ ਇਸ ਦੇ ਨਾਲ ਆਪਣੇ ਜਿਹੜੇ ਪਾਸਤਾ ਨੂੰ ਹੈ ਨਾ ਇੱਕ ਐਕਸਟਰਾ ਥਿਕਨੈਸ ਮਿਲੇਗੀ, ਬਹੁਤ ਵਧੀਆ ਇਸਦਾ ਬੇਸ ਬਣ ਜਾਏਗਾ। ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ ਇਹ ਟ੍ਰਿਕ, ਬਹੁਤ ਵਧੀਆ ਪਾਸਤਾ ਬਣੇਗਾ। ਹੁਣ ਆਪਾਂ ਇਸ ਦੇ ਵਿੱਚ ਆਪਣਾ ਪਾਸਤਾ ਐਡ ਕਰ ਦਾਂਗੇ ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪਾਸਤਾ ਨੂੰ ਮੈਂ ਸਟੇਨ ਕਰਕੇ ਨਾ 5 ਮਿੰਟ ਲਈ ਐਵੇਂ ਛੱਡਤਾ ਸੀ ਤਾਂ ਕਿ ਜੋ ਵੀ ਇਸ ਦੇ ਵਿੱਚ ਐਕਸਟਰਾ ਪਾਣੀ ਹੁੰਦਾ ਨਾ, ਸਾਰਾ ਚੰਗੀ ਤਰ੍ਹਾਂ ਸਟੇਨ ਹੋ ਜਾਵੇ। ਜੇ ਆਪਾਂ ਨਾਲ ਦੀ ਨਾਲ ਸਟੇਨ ਕਰਕੇ ਪਾ ਦਿੰਦੇ ਆ ਨਾ, ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਮੋਇਸਚਰ ਰਹਿ ਜਾਂਦਾ। ਬਸ ਇਸ ਦੇ ਵਿੱਚ ਆਪਾਂ ਹੁਣ ਪਾਸਤੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਪਾਸਤਾ ਨੂੰ ਮਿਕਸ ਕਰ ਲਿਆ ਮੈਂ ਚੰਗੀ ਤਰ੍ਹਾਂ। ਹੁਣ ਆਪਾਂ ਢੱਕ ਕੇ ਇਸ ਨੂੰ 5 ਮਿੰਟ ਲਈ ਪਕਾ ਲਾਂਗੇ ਤਾਂ ਕਿ ਜੋ ਪਾਸਤਾ ਨੂੰ ਆਪਾਂ 20% ਕੱਚਾ ਰੱਖਿਆ ਸੀ ਨਾ, ਉਹ ਵੀ ਪੱਕ ਜੇ। ਜਿਵੇਂ ਜਿਵੇਂ ਇਹ 5 ਮਿੰਟ ਪੱਕੇਗਾ ਨਾ, ਇਸਦਾ ਕਲਰ ਵੀ ਚੇਂਜ ਹੋ ਜਾਏਗਾ। ਆਪਣੇ ਪਾਸਤਾ ਨੂੰ ਪੱਕਦੇ ਹੋਏ 5 ਮਿੰਟ ਹੋ ਚੁੱਕੇ ਆ ਤੇ ਇਹ ਬਿਲਕੁਲ ਬਣ ਕੇ ਰੈਡੀ ਹੋ ਚੁੱਕਿਆ ਹੈ। ਤੇ ਹੁਣ ਮੈਂ ਇਹਨੂੰ ਇੱਕ ਆਪਣੀ ਸਰਵਿੰਗ ਪਲੇਟ ਦੇ ਵਿੱਚ ਨਿਕਾਲ ਲੂੰਗੀ। ਪਾਸਤਾ ਨੂੰ ਮੈਂ ਇੱਕ ਸਰਵਿੰਗ ਟਰੇ ਦੇ ਵਿੱਚ ਨਿਕਾਲ ਦਿੱਤਾ। ਹੁਣ ਇਸ ਦੇ ਮੈਂ ਉੱਤੇ ਸਪ੍ਰਿੰਕਲ ਕਰ ਦੂੰਗੀ ਥੋੜ੍ਹਾ ਜਿਹਾ ਪੀਜ਼ਾ ਸੀਜ਼ਨਿੰਗ, ਆਪਣੇ ਟੇਸਟ ਅਕੋਰਡਿੰਗ ਕਰ ਸਕਦੇ ਹੋ, ਤੇ ਥੋੜ੍ਹੀ ਜਿਹੀ ਮੈਂ ਉਸਦੇ ਉੱਤੇ ਸਪ੍ਰਿੰਕਲ ਕਰ ਦੂੰਗੀ ਚਿੱਲੀ ਫਲੇਕਸ। ਤੇ ਇਹ ਆਪਣਾ ਪਾਸਤਾ ਬਣ ਕੇ ਰੈਡੀ ਹੋ ਚੁੱਕਿਆ। ਹੋਪ ਸੋ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਗੀ। ਵੀਡੀਓ ਵਧੀਆ ਲੱਗੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ। Thanks for watching my video. ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ।